ਆ ਬੀਬੀ ਜੀ ਦਿਖਾ ਰਹੀ ਹੈ, ਆ ਬਿੱਲ ਦਿਖਾਈ ਜਾਂਦੀ ਹੈ। ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ, ਮੈਨੂੰ ਪਤਾ ਪੀਟੀਸੀ ਦੇ ਸਾਹਮਣੇ ਬੈਠਾ ਹੋਣਾ ਦੇਖਣ ਵਾਸਤੇ। ਆ ਗਰੀਬ ਬੀਬੀਆਂ ਦੇ ਬਿੱਲ ਦੇਖ ਲਓ, ਜਿਹੜਾ ਕਹਿੰਦਾ ਮੈਂ ਬਿੱਲ ਮੁਫਤ ਕੀਤੇ ਆ। ਆ ਸਾਰੀਆਂ ਬੀਬੀਆਂ ਆਈਆਂ। ਬੀਬੀਆਂ ਦੱਸਿਓ ਹੱਥ ਖੜਾ ਕਰਕੇ, ਤੁਹਾਡੇ ਬਿੱਲ ਆ ਰਹੇ ਕਿ ਨਹੀਂ? ਆ ਦੇਖੋ, ਸਾਰੀਆਂ ਬੀਬੀਆਂ ਨੇ ਹੱਥ ਖੜੇ ਕਰਕੇ ਕਿਹਾ ਕਿ ਝਾੜੂ ਵਾਲੇ ਨੇ ਝੂਠ ਬੋਲ ਕੇ ਪਹਿਲੇ ਤਾਂ ਕੀ ਭਗਵੰਤ ਮਾਨ ਨੇ 1000 ਰੁਪਇਆ ਦਿੱਤਾ ਕਿ ਨਹੀਂ ਤੁਹਾਨੂੰ? ਉਹ ਵੀ ਝੂਠ ਬੋਲਿਆ, 1000 ਰੁਪਏ ਦਾ ਵੀ ਝੂਠ ਬੋਲਿਆ ਤੇ ਬਿੱਲਾਂ ਦਾ ਵੀ। ਆਹ ਦੇਖੋ ਬਿੱਲ, ਆ ਇਹ ਗਰੀਬ ਬੀਬੀ ਦਾ ਆ 21,000 ਰੁਪਏ ਦਾ ਬਿੱਲ। ਆਹ ਦੇਖੋ 20-20,000 ਦੇ ਬਿੱਲ। ਆਹ ਦਿਖਾਓ ਬਿੱਲ। ਆਹ ਬੀਬੀ ਨੇ 10,900 ਦਾ ਬਿੱਲ। ਦੇਖੋ ਕਿੰਨੀ ਗਰੀਬ ਬੀਬੀ ਦਾ। ਬੀਬੀ ਜੀ ਦੱਸੋ, ਤੁਹਾਡੇ ਘਰ ਦਾ ਬਿੱਲ ਹੈ?
ਸਾਡੇ ਘਰ ਮਕਾਨ ਉਹ ਡਿੱਗਿਆ ਪਿਆ ਜੀ, ਸਾਡੀ ਕਿਸੇ ਨੇ ਗੱਲ ਨਹੀਂ ਸੁਣਵਾਈ ਨਹੀਂ ਹੋਈ।
ਇਹ ਮੰਦਰ ਸਿੰਘ ਦਾ ਵੀਰ ਜੀ, ਮੰਦਰ ਸਿੰਘ ਦਾ ਇੱਕ ਕਿੱਕਰ ਸਿੰਘ ਦਾ ਬਿੱਲ ਹੈ।
ਆ ਸਾਰੇ ਗਰੀਬ ਘਰਾਂ ਦੇ ਬਿੱਲ ਹੈਗੇ ਜਿਹੜੇ ਭਗਵੰਤ ਮਾਨ ਝੂਠ ਬੋਲ ਕੇ ਕਹਿੰਦਾ ਮੈਂ ਸਾਰਿਆਂ ਦੇ ਬਿੱਲ ਮਾਫ ਕੀਤੇ ਆ। ਆਹ ਦੇਖੋ ਬੀਬੀਆਂ, ਮੈਂ ਫਿਰ ਤੋਂ ਪੁੱਛਣਾ ਚਾਹਣਾ, ਜੇ ਤੁਹਾਡੇ ਬਿੱਲ ਆਏ ਤੇ ਹੱਥ ਖੜੇ ਕਰ ਦਿਓ। ਆਹ ਦੇਖੋ, ਸਾਰੀਆਂ ਬੀਬੀਆਂ ਨੇ ਹੱਥ ਖੜੇ ਕੀਤੇ ਆ। ਦੇਖੋ ਬਿੱਲ ਆਏ ਆ। ਇਸ ਕਰਕੇ ਆਹ ਜਿਹੜੇ ਠੱਗ ਝਾੜੂ ਵਾਲੇ ਆ, ਆਹ ਝਾੜੂ ਵਾਲਿਆਂ ਨੂੰ ਭਜਾਈਏ ਤੇ ਆਪਾਂ ਤੱਕੜੀ ਤੇ ਮੋਹਰ ਲਾ ਕੇ ਬਾਦਲ ਅਕਾਲੀ ਦਲ ਨੂੰ ਲੈ ਕੇ ਆਈਏ, ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆਈਏ।
ਮੇਰੇ ਜੀ ਮੁਕਤਸਰ ਜ਼ਿਲ੍ਹਾ ਦੇ ਵਿੱਚ, ਮੇਰਾ ਨਾਮ ਪਰਮਜੀਤ ਕੌਰ ਆ ਜੀ। ਇਹਨਾਂ ਦੇ ਝਾੜੂ ਦੇ ਆਗੂਆਂ ਨੇ ਮੇਰਾ ਤੀਜੇ ਨੰਬਰ ਤੇ ਮਕਾਨ ਆਇਆ ਸੀਗਾ ਜੀ। ਅਸੀਂ ਜਮਾਂ ਗਰੀਬ ਪਰਿਵਾਰ ਆ। ਮੇਰਾ ਬੇਟਾ ਚੰਡੀਗੜ੍ਹ ਦਾਖਲ ਸੀਗਾ। ਮੇਰੇ ਬੇਟੇ ਦਾ ਹੁਣ ਵੀ ਆਪਰੇਸ਼ਨ ਹੋਇਆ। ਮੇਰਾ 7 ਫੁੱਟ ਤੇ ਇਹਨਾਂ ਨੇ ਕਮਰਾ ਰਕਾ ਦਿੱਤਾ। ਝਾੜੂ ਦੇ ਆਗੂਆਂ ਨੇ ਮੇਰਾ ਤੀਜੇ ਨੰਬਰ ਤੇ ਮਕਾਨ ਆਇਆ ਹੈਗਾ।
ਆਹ ਝਾੜੂ ਵਾਲਿਆਂ ਨੂੰ ਭਜਾਵਾਂਗੇ, ਤੁਹਾਨੂੰ ਸਾਰਿਆਂ ਨੂੰ ਇਨਸਾਫ ਦਿਵਾਵਾਂਗੇ।